ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਸੀ ਵੀ ਜਦੋਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਆਲੂ ਦੀ ਬਿਜਾਈ ਕਰਨੀ ਹੁੰਦੀ ਹੈ ਜਾਂ ਕਣਕ ਦੀ ਬਿਜਾਈ ਕਰਨੀ ਹੁੰਦੀ ਆ, DAP ਦੀ ਕਾਫੀ ਵਰਤੋਂ ਹੁੰਦੀ ਹੈ, ਜਿਹਦਾ ਕਰਕੇ ਆਪਣੀ DAP ਦੀ ਸ਼ੋਰਟੇਜ ਆ ਜਾਂਦੀ ਆ ਅਤੇ ਆਪਾਂ ਨੂੰ ਖਾਦ ਨਹੀਂ ਮਿਲ ਪਾਉਂਦੀ, ਅਤੇ ਆਪਾਂ ਹੋਰ ਕਿਹੜੀ ਖਾਦ ਪਾ ਕੇ ਅਤੇ ਕਿੰਨੀ ਮਾਤਰਾ ਵਿੱਚ ਪਾ ਕੇ ਆਪਾਂ ਆਪਣੀ ਫਸਲ ਦੀ ਬਿਜਾਈ ਕਰ ਸਕਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਜੋ ਤੁਹਾਨੂੰ ਹੋਰ ਵੀ ਖੇਤੀ ਰਿਲੇਟਿਡ ਨਵੀਂ ਜਾਣਕਾਰੀ ਮਿਲ ਸਕੇ ਅਤੇ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਵੀਡੀਓ ਆਪਾਂ ਚਲੋ ਸ਼ੁਰੂ ਕਰਦੇ ਹਾਂ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ DAP ਦੀ ਇੱਕ ਬੈਗ ਦੇ ਵਿੱਚ ਕਿੰਨੀ ਨਾਈਟ੍ਰੋਜਨ ਹੁੰਦੀ ਆ, ਕਿੰਨੀ ਫਾਸਫੋਰਸ ਹੁੰਦੀ ਆ। ਇਹਦੇ ਇੱਕ ਬੋਰੇ ਦੇ ਵਿੱਚ ਤਕਰੀਬਨ ਛਿਆਲੀ ਪਰਸੈਂਟ ਫਾਸਫੋਰਸ ਹੁੰਦੀ ਆ ਅਤੇ ਅਠਾਰਾਂ ਪਰਸੈਂਟ ਇਹਦੇ ਵਿੱਚ ਨਾਈਟ੍ਰੋਜਨ ਹੁੰਦੀ ਆ। ਮੈਂ ਸਕਰੀਨ ਦੇ ਉੱਤੇ ਫੋਟੋ ਵੀ ਲਾ ਦਿੰਦਾ, ਤੁਸੀਂ ਦੇਖ ਸਕਦੇ ਆ। ਅਤੇ ਇਹਦੀ ਜਗ੍ਹਾ ਜੇ ਆਪਾਂ ਹੁਣ ਗੱਲ ਕਰੀਏ ਵੀ ਹੋਰ ਖਾਦ ਦੀ, ਇਹਦੀ ਜਗ੍ਹਾ ਆਪਣੀ ਪਹਿਲੀ ਪਸੰਦ ਤਾਂ ਕਿਸਾਨ ਵੀਰਾਂ ਦੀ ਇਹੀ ਆ ਵੀ NPK ਵਰਤੀ ਜਾਵੇ ਬਾਰਾਂ ਬੱਤੀ ਸੋਲਾਂ, ਜਿਹਦੇ ਵਿੱਚ ਆਪਣੀ ਬਾਰਾਂ ਪਰਸੈਂਟ ਨਾਈਟ੍ਰੋਜਨ, ਬੱਤੀ ਪਰਸੈਂਟ ਫਾਸਫੋਰਸ ਅਤੇ ਸੋਲਾਂ ਪਰਸੈਂਟ ਪੋਟਾਸ਼ ਹੁੰਦੀ ਆ। ਜੇ ਆਪਾਂ ਹੁਣ ਗੱਲ ਕਰੀਏ ਵੀ ਆਪਾਂ DAP ਦੇ ਇੱਕ ਬੋਰੇ ਮੁਕਾਬਲੇ ਨੂੰ ਕਿੰਨੀ ਪਾਇਆ ਜਾਵੇ, ਇਹ ਆਪਾਂ ਕੈਲਕੂਲੇਟ ਦੇ ਹਿਸਾਬ ਨਾਲ ਇੱਕ ਬੈਗ ਦੇ ਮਗਰ ਡੇਢ ਬੈਗ ਜੇ ਪਾਉਂਦੇ ਹਾਂ NPK ਦਾ, ਫਿਰ ਆਪਾਂ ਆਪਣੀ ਫਾਸਫੋਰਸ ਪੂਰੀ ਕਰ ਸਕਦੇ ਹਾਂ। ਜੇ ਆਪਾਂ ਮੋਟਾ ਮੋਟਾ ਹਿਸਾਬ ਲਾਈਏ, ਜੇ ਆਪਾਂ ਕੋਈ ਕਿਸਾਨ ਤਿੰਨ ਬੋਰੇ ਆਲੂਆਂ ਨੂੰ ਪਾਉਂਦਾ ਡਾਈ ਦੇ, ਅਤੇ ਆਪਾਂ ਇਹ ਸਾਢੇ ਚਾਰ ਬੋਰੇ ਪਾ ਕੇ ਆਪਣੀ ਫਾਸਫੋਰਸ ਪੂਰੀ ਕਰ ਸਕਦੇ ਹਾਂ। ਅਤੇ ਇਹਦਾ ਇੱਕ ਇਹ ਪਲੱਸ ਪੁਆਇੰਟ ਇਹ ਹੈ, ਇਹਦੇ ਵਿੱਚ ਆਪਾਂ ਨੂੰ ਇਹਦੇ ਵਿੱਚ ਇੱਕ ਬੋਰੇ ਵਿੱਚ ਸੋਲਾਂ ਪਰਸੈਂਟ ਪੋਟਾਸ਼ ਮਿਲਦੀ ਹੈ, ਜਿਹੜੀ ਕਿ ਆਪਾਂ ਚਾਰ ਬੋਰਿਆਂ ਮਗਰ ਆਪਣਾ ਇੱਕ ਬੋਰੇ ਪੋਟਾਸ਼ ਦਾ ਕੰਮ ਕਰਦੀ ਆ। ਇਸ ਕਰਕੇ ਆਪਾਂ ਨੂੰ ਇਹਦੇ ਵਿੱਚ ਇੱਕ ਪਲੱਸ ਪੁਆਇੰਟ ਮਿਲ ਜਾਂਦਾ, ਆਪਣਾ ਪੋਟਾਸ਼ ਦਾ ਇੱਕ ਬੋਰਾ ਬਚ ਜਾਂਦਾ। ਅਤੇ ਜੇ ਆਪਾਂ ਰੇਟ ਦੀ ਗੱਲ ਕਰੀਏ, DAP ਨਾਲੋਂ NPK ਥੋੜ੍ਹੀ ਜਿਹੀ ਮਹਿੰਗੀ ਹੁੰਦੀ ਹੈ, ਤਿੰਨ ਚਾਰ ਸੌ ਰੁਪਈਆ, ਕਿਉਂਕਿ ਇਹਦੇ ਵਿੱਚ ਪੋਟਾਸ਼ ਹੁੰਦੀ ਆ। ਪੋਟਾਸ਼ ਦਾ ਰੇਟ ਜ਼ਿਆਦਾ ਹੋਣ ਕਰਕੇ ਇਹਦਾ ਰੇਟ ਜ਼ਿਆਦਾ ਹੁੰਦਾ ਆ, ਅਤੇ ਉਹੀ ਆਪਣੇ ਉੱਧਰੋਂ ਪੋਟਾਸ਼ ਦਾ ਆਪਣਾ ਬੋਰੇ ਘੱਟ ਪੈਂਦਾ ਤਾਂ ਆਪਣਾ ਇਕੁਅਲ ਹੋ ਜਾਂਦਾ, ਬੈਲੈਂਸ ਹੋ ਜਾਂਦਾ। ਦੂਸਰੇ ਨੰਬਰ 'ਤੇ ਮੈਂ ਰਿਕੋਮੈਂਡ ਕਰੂੰਗਾ ਆਪਾਂ ਤੁਹਾਨੂੰ TSP। ਇਹ ਦੋ ਕੁ ਸਾਲਾਂ ਤੋਂ ਕਾਫੀ ਮਾਰਕੀਟ ਵਿੱਚ ਚੱਲ ਰਹੀ ਆ। TSP ਦਾ ਮਤਲਬ ਹੁੰਦਾ ਹੈ ਟ੍ਰਿਪਲ ਸੁਪਰ ਫਾਸਫੋਰਸ। ਇਹਦੇ ਵਿੱਚ ਆਪਣੇ ਛਿਆਲੀ ਪਰਸੈਂਟ ਫਾਸਫੋਰਸ ਹੁੰਦੀ ਹੈ ਤਾਂ ਨਾਈਟ੍ਰੋਜਨ ਨਹੀਂ ਨਾ ਦੇ ਮਾਰਾ ਬਰਾਬਰ ਹੁੰਦੀ, ਨਾ ਦੇ ਇਸ ਲਈ ਆਪਾਂ ਨੂੰ ਨਾਈਟ੍ਰੋਜਨ ਪੂਰੀ ਕਰਨ ਲਈ ਇਹਦੇ ਲਈ ਆਪਾਂ ਨੂੰ ਜਾਂ ਤਾਂ ਯੂਰੀਆ ਦਾ ਛਿੱਟਾ ਦੇਣਾ ਪਊ, ਜਾਂ ਫਿਰ ਆਪਾਂ ਨੂੰ ਇਹਦੇ ਨਾਲ ਆਪਾਂ ਅਮੋਨੀਆ ਸਲਫੇਟ ਵੀ ਪਾ ਸਕਦੇ ਹਾਂ।
ਅਤੇ ਫਾਸਫੋਰਸ ਦੀ ਗੱਲ ਕਰੀਏ ਤਾਂ ਡੀ ਏ ਪੀ ਦੇ ਪੂਰੀ ਮੁਕਾਬਲੇ ਬਰਾਬਰ ਹੁੰਦੀ, ਡੀ ਏ ਪੀ ਦੇ ਵਿੱਚ ਵੀ ਛਿਆਲੀ ਪਰਸੈਂਟ ਹੁੰਦੀ ਹੈ ਅਤੇ ਟੀ ਐਸ ਪੀ ਦੇ ਵਿੱਚ ਵੀ ਛਿਆਲੀ ਪਰਸੈਂਟ ਹੁੰਦੀ ਆ। ਇਸ ਕਰਕੇ ਇਹ ਆਪਾਂ ਪਾ ਕੇ ਆਪਣੀ ਡਾਇਆ ਦੀ ਕਮੀ ਪੂਰੀ ਕਰ ਸਕਦੇ ਹਾਂ। ਅਤੇ ਇਹਦੇ ਨਾਲ ਅਮੋਨੀਆ ਸਲਫੇਟ ਜਾਂ ਯੂਰੀਆ ਦਾ ਪਹਿਲਾਂ ਛਿੱਟਾ ਜ਼ਰੂਰ ਦੇਣਾ ਆ, ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ ਨਹੀਂ ਹੁੰਦੀ ਹੈਗੀ। ਆਪਾਂ ਪਿਛਲੇ ਸਾਲ ਇਹ ਕਣਕ ਆਪਾਂ ਨੂੰ ਪਾਈ ਸੀਗੀ ਅਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ, ਅਤੇ ਆਪਾਂ ਇਹ ਪਾ ਸਕਦੇ ਹਾਂ। ਜੇ ਆਪਾਂ ਹੁਣ ਗੱਲ ਕਰੀਏ, ਇੱਕ ਆਪਣੇ ਕਾਫੀ ਕਿਸਾਨ ਵੀਰ ਪਾਉਂਦੇ ਆ ਐਸ ਐਸ ਪੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਿੰਗਲ ਸੁਪਰ ਫਾਸਫੋਰਸ, ਜਿਹਦੇ ਵਿੱਚ ਆਪਣੇ ਫਾਸਫੋਰਸ, ਸਲਫਰ ਅਤੇ ਕੈਲਸ਼ੀਅਮ ਪਾਇਆ ਜਾਂਦਾ ਆ। ਅਤੇ ਇਹਦੇ ਵਿੱਚ ਫਾਸਫੋਰਸ ਦੀ ਜੇ ਆਪਾਂ ਮਾਤਰਾ ਲਾਈਏ, ਬਾਕੀ T S P, N P K ਅਤੇ ਡੀ ਏ ਪੀ ਨਾਲੋਂ ਕਾਫੀ ਘੱਟ ਪਾਈ ਜਾਂਦੀ ਆ, ਅਤੇ ਇਹਦੇ ਵਿੱਚ ਐਕਸਟਰਾ ਇਹ ਪਾਇਆ ਜਾਂਦਾ ਸਲਫਰ ਅਤੇ ਕੈਲਸ਼ੀਅਮ ਪਾਇਆ ਜਾਂਦਾ ਹੈ। ਅਤੇ ਜੇ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਦੇ ਮੁਤਾਬਿਕ ਦੱਸਾਂ ਤਾਂ ਆਪਾਂ ਨੂੰ D A P, N P K ਅਤੇ ਟੀ ਐਸ ਪੀ ਨੂੰ ਪਹਿਲ ਦੇਣੀ ਚਾਹੀਦੀ ਆ, ਅਤੇ ਜੇ ਨਾ ਮਿਲੇ ਬਾਅਦ ਵਿੱਚ ਆਪਾਂ ਇਹ ਯੂਜ਼ ਕਰ ਸਕਦੇ ਹਾਂ। ਅਤੇ ਇਹ ਸੀਗੀ ਆਪਣੇ ਵੱਲੋਂ ਜਾਣਕਾਰੀ ਆਪਣੇ ਐਕਸਪੀਰੀਅੰਸ ਦੇ ਮੁਤਾਬਿਕ ਵੀ ਆਪਾਂ ਕਿਹੜੀ ਚੀਜ਼ ਪਾ ਕੇ, ਕਿਹੜੀ ਖਾਦ ਪਾ ਕੇ ਤਾਂ ਆਪਾਂ ਆਪਣੀ ਫਸਲ ਨੂੰ ਬਿਜਾਈ ਕਰ ਸਕਦੇ ਹਾਂ।